ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਆਜੋ ਅੱਜ ਆਪਾਂ ਚੱਲੀਏ ਨਵੇਂ ਸਫ਼ਰ ਤੇ। ਅੱਜ ਮੈਂ ਪਾਈ ਆਪਣੀ ਫੇਵਰੇਟ ਸ਼ਰਟ। ਲੱਗਦਾ ਕਿ ਨਹੀਂ ਨਵਾਂ ਨਵਾਂ ਵਿਆਹਿਆ ਮੁੰਡਾ। ਮੈਂ ਕਿਹਾ ਇੰਨੀ ਟੌਰ ਸ਼ੋਰ, ਓਏ ਹੋਏ ਹੋਏ। ਮੈਂ ਕਿਹਾ ਅੱਜ ਆਪਾਂ ਚੱਲੇ ਆ ਇੱਕ ਨਵੇਂ ਸਫ਼ਰ ਤੇ। ਆਪਾਂ ਅੱਜ ਚੱਲੇ ਆ ਇੰਡੀਆ ਦਾ ਸਭ ਤੋਂ ਉੱਚਾ ਨਿਸ਼ਾਨ ਸਾਹਿਬ ਦੇਖਣ ਤੇ ਤੁਹਾਨੂੰ ਦਿਖਾਉਣ। ਤੇ ਇਹ ਜੋ ਨਿਸ਼ਾਨ ਸਾਹਿਬ ਸਾਡੇ ਪੰਜਾਬ ਵਿੱਚ, ਸਾਡੇ ਜਲੰਧਰ ਜ਼ਿਲ੍ਹੇ ਵਿੱਚ ਹੀ ਹੈਗਾ। ਤੇ ਆਜੋ ਆਪਾਂ ਚੱਲਦੇ ਹਾਂ। ਤੁਸੀਂ ਇਹ ਸੋਚਦੇ ਹੋਣੇ ਆ ਅੱਜ ਮੈਂ ਤਲਵੰਡੀ ਵੱਲ ਦੀ ਨਾ, ਅੱਜ ਇਹ ਕਿਹੜਾ ਨਵਾਂ ਰਾਹ ਫੜ ਲਿਆ। ਇਹ ਜੋ ਨਵਾਂ ਰਾਹ ਸਾਡੇ ਤਲਵੰਡੀ ਵਾਲਾ ਰੋਡ ਬਣਦਾ ਪਿਆ। ਮੈਂ ਤੁਹਾਨੂੰ ਵੀਡੀਓ ਪਾ ਕੇ ਪਹਿਲਾਂ ਦੱਸਿਆ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਮੇਰੀ ਜਾ ਕੇ ਵੀਡੀਓ ਦੇਖ ਲੈਣ। ਤੇ ਆਪਾਂ ਅੱਜ ਚੱਲੇ ਆ ਖਿੱਚੀਪੁਰ ਵਾਇਆ ਕਪੂਰ ਪਿੰਡ ਵੱਲ ਦੀ ਹੋ ਕੇ, ਤੇ ਇਹ ਵੀ ਰਾਹ ਤਕਰੀਬਨ ਹੁਣ ਜਾਣ ਵਾਲੀ। ਫੇਰ ਆਪਾਂ ਚੜ੍ਹਦੇ ਹਾਈਵੇ ਤੇ। ਮੈਂ ਕਿਹਾ ਹੁਣ ਨਹੀਂ ਆਪਾਂ ਮੰਨਦੇ ਕਿਸੇ ਨੂੰ। ਆਪਾਂ ਅੱਜ ਜਾਣਾ ਨਕੋਦਰ ਵਾਲੀ ਸਾਈਡ, ਕਿਉਂਕਿ ਇਹ ਜੋ ਨਿਸ਼ਾਨ ਸਾਹਿਬ ਗੁਰੂ ਘਰ ਹੈਗਾ, ਇਹ ਆਪਣੇ ਨਕੋਦਰ ਵਾਲੀ ਸਾਈਡ ਆ। ਇਹ ਆਪਾਂ 11 ਕੁ ਵਜੇ ਤੁਰੇ ਸੀ, ਘੰਟੇ ਕੁ ਦੀ ਬਾਟ ਸੀ। ਮੈਂ ਕਿਹਾ ਆਰਾਮ ਨਾਲ ਚੱਲਾਂ, ਮੈਂ ਕਿਹਾ ਕੋਈ ਚੱਕਰ ਨਹੀਂ। ਹੁਣ ਆਪਾਂ ਪਹੁੰਚੇ ਨਕੋਦਰ ਵਾਲੀ ਸਾਈਡ ਤੇ। ਇਹ ਜੋ ਆ ਕੋਈ ਇਤਿਹਾਸਕ ਗੁਰੂ ਘਰ ਨਹੀਂ, ਪਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਆ। ਤੇ ਆਏ ਆਪਣਾ ਆ ਜਾਏ ਫੇਵਰੇਟ ਰੋਡ ਸੀਮਟ ਵਾਲਾ ਦਿੱਤੇ, ਸਕੂਟਰੀ ਕੱਥਕ ਗਲੀ ਕਰਦੀ ਜਾਂਦੀ ਆ। ਤੇ ਸੀਮਟ ਵਾਲੇ ਰੋਡ ਨਾਲ ਮੇਰੀ ਬਹੁਤ ਜ਼ਿਆਦਾ ਨਫ਼ਰਤ ਆ ਕਿ ਸਰਕਾਰ ਨੇ ਆਹੀ ਰੋਡ ਤਕਰੀਬਨ ਜ਼ਿਆਦਾਤਰ ਬਣਾਤੇ ਆ। ਚਲੋ ਜਾਣਾ ਤਾਂ ਪੈਣਾ ਹੀ ਆ। ਤੇ ਮੈਨੂੰ ਤੁਸੀਂ ਕਮੈਂਟਾਂ 'ਤੇ ਮੈਨੂੰ ਜਵਾਬ ਨਹੀਂ ਦਿੰਦੇ ਕਿ ਮੇਰੇ ਬਲੌਗ ਕਿੱਦਾਂ ਦੇ ਲੱਗਦੇ ਆ, ਕਿੱਦਾਂ ਦੇ ਨਹੀਂ। ਤੇ ਤੁਹਾਨੂੰ ਇਹ ਰਿਕੁਐਸਟ ਕਰਦਾ ਮੈਂ ਥੱਕਦਿਆਂ ਤੇ ਮੁੜ ਕੇ ਮੈਂ ਫਾਈਨਲੀ ਪਹੁੰਚਦੇ ਹਾਂ ਗੁਰੂ ਘਰ ਸ਼੍ਰੀ ਬੁਲੰਦਪੁਰੀ ਸਾਹਿਬ। ਇਸ ਗੁਰੂ ਘਰ ਦਾ ਕੋਈ ਪੁਰਾਣਾ ਇਤਿਹਾਸ ਨਹੀਂ ਆ। ਇਹ ਦੁਆ 1990 ਵਿੱਚ ਸੰਤ ਬਾਬਾ ਜੀਤ ਸਿੰਘ ਜੀ ਨੇ ਸਥਾਨ ਦਾ ਨੀਂਹ ਪੱਥਰ ਰੱਖਿਆ ਸੀ ਤੇ ਉਹਨਾਂ ਨੇ ਇਹ ਸੇਵਾ ਉਦੋਂ ਚਲਾਈ ਸੀ। ਇਹ 1996 ਤੱਕ ਬਾਬਾ ਜੀ ਰਹੇ ਆ। ਉਹਨਾਂ ਤੋਂ ਬਾਅਦ ਇਹ ਅਕਾਲ ਚਲਾਣਾ ਕਰਦੇ ਤੇ ਉਹਨਾਂ ਤੋਂ ਬਾਅਦ ਜਿਹੜੇ ਵੀ ਸੰਤ ਆ, ਉਹਨਾਂ ਦਾ ਉੱਥੇ ਕੋਈ ਨਾਮ ਨਹੀਂ ਲਿਖਿਆ, ਕਿਉਂਕਿ ਉਹ ਜ਼ਿਆਦਾ ਨਾਂ ਲਿਖਣ ਦੇ ਹੱਕ ਵਿੱਚ ਨਹੀਂ ਆ। ਤੇ ਮਤਲਬ ਇੰਨਾ ਵੱਡਾ ਗੁਰੂ ਘਰ ਬਣਦਾ ਰਿਹਾ ਆ ਨਾ, ਆਉਣ ਦੇ ਟਾਈਮ ਇਸ ਦੀ ਕਾਫੀ ਮਾਨਤਾ ਵਧਣੀ ਆ, ਕਿਉਂਕਿ ਬਹੁਤ ਸੋਹਣੀ ਬਿਲਡਿੰਗ ਆ, ਬਹੁਤ ਸੋਹਣਾ ਅੰਦਰ ਦਾ ਦੀਵਾਨ ਹਾਲ ਵਾ।
ਤੇ ਆਹ ਜੋ ਮੇਨ ਐਂਟਰੀ ਆ, ਹਲੇ ਇੱਥੇ ਕੰਮ ਚੱਲਦਾ। ਤੇ ਆਹ ਤਕਰੀਬਨ ਜਿਹੜੇ ਇੱਥੇ ਸੇਵਾਦਾਰ ਰਹਿੰਦੇ ਆ, ਉਹਨਾਂ ਦੀ ਸਰਾਂ ਆ ਜਾਂ ਕੋਈ ਹੋਰ ਦੂਰੋਂ ਨੇੜਿਓਂ ਸੇਵਾਦਾਰ ਜਿਹੜੇ ਆਉਂਦੇ ਆ ਤੇ ਉਹ ਉਹਨਾਂ ਲਈ ਸਰਾਂ ਆ। ਤੇ ਆਹ ਸਾਹਮਣੇ ਹੈਗਾ ਗੁਰੂ ਘਰ, ਉੱਪਰ ਸਭ ਤੋਂ ਉੱਪਰ ਸੁਖਾਸਨ ਸਾਹਿਬ, ਥੱਲੇ ਫਿਰ ਮਹਾਰਾਜ ਜੀ ਦਾ ਦੀਵਾਨ ਹਾਲ ਤੇ ਇੱਥੇ ਪ੍ਰਕਾਸ਼ ਹੁੰਦਾ। ਤੇ ਇੱਧਰ ਸਾਹਮਣੇ ਹੈਗਾ ਨਿਸ਼ਾਨ ਸਾਹਿਬ। ਨਿਸ਼ਾਨ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਆਹ ਪੂਰਾ ਇਤਿਹਾਸ ਇੱਥੇ ਲਿਖਿਆ ਆ, ਜਿਨ੍ਹਾਂ ਨੇ ਵੀ ਪੜ੍ਹਨਾ ਵੀਡੀਓ ਰੋਕ ਕੇ ਪੜ੍ਹ ਸਕਦੇ, ਬਿਲਕੁਲ ਕਲੀਅਰ ਕੱਟ ਪੜ੍ਹ ਹੁੰਦਾ। ਤੇ ਪਰ ਇੱਕ ਦੋ ਇੱਥੇ ਮੇਰੇ ਲਈ ਮਾੜਾ ਹੋਇਆ, ਉੱਦਾਂ ਬਾਕੀ ਠੀਕ ਆ। ਤੇ ਲੰਗਰ ਹਾਲ ਹੈਗਾ ਦੂਸਰੀ ਮੰਜ਼ਿਲ 'ਤੇ, ਆਹ ਉੱਪਰ ਲੰਗਰ ਹਾਲ ਵਾ ਤੇ ਆ ਇੱਧਰਲੇ ਬੰਨੇ ਰਸੋਈ ਆ, ਬਾਲਾਂ ਨੂੰ ਪਿੱਛੇ ਵੀ ਰਸੋਈ ਆ, ਸਟੋਰ ਆ, ਰਾਸ਼ਨ ਦਾ ਸਟੋਰ। ਅਤੇ ਮੈਂ ਪ੍ਰਸ਼ਾਦਾ ਨਹੀਂ ਛਕ ਸਕਿਆ, ਕੋਈ ਲੰਗਰ ਹਾਲ ਉੱਪਰ ਸੀ। ਮੈਨੂੰ ਕਹਿੰਦੇ ਕੋਈ ਸੇਵਾਦਾਰ ਨੂੰ ਸੱਦ ਲਓ, ਸੇਵਾਦਾਰ ਕੋਈ ਹੈ ਨਹੀਂ ਸੀ। ਤੁਸੀਂ ਦੇਖੋ ਕਿੰਨਾ ਸੋਹਣਾ ਫੁੱਲਾਂ ਨਾਲ ਸਜਾਇਆ ਆ। ਮੈਂ ਕਿਹਾ ਮੇਰਾ ਤਾਂ ਦਿਲ ਤੋਂ ਖੁਸ਼ ਹੋ ਗਿਆ ਦੇਖ ਕੇ, ਇੱਡੀ ਸਜਾਵਟ, ਦੇਖਭਾਲ, ਘਾਹ ਐਨ ਵਧੀਆ, ਮੈਟ ਵਾਲਾ ਘਾਹ, ਵਧੀਆ ਦੱਦੇ ਵਾਲਾ ਘਾਹ। ਤੇ ਪਿੱਛੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੋ ਕੇ ਹਟਿਆ ਤੇ ਉਹਦੇ ਬੈਨਰ ਲੱਦੇ ਉਹਦੀ ਹਲੇ ਵੀ। ਤੇ ਆ ਜਾਓ ਹੁਣ ਜਿਹੜੀ ਦੀ ਵਜ੍ਹਾ ਕਰਕੇ ਇਸ ਗੁਰੂ ਘਰ ਦੀ ਪਛਾਣ ਹੋ ਰਹੀ ਆ। ਤੇ ਆਪਾਂ ਆਦੇ ਹਾਂ ਨਿਸ਼ਾਨ ਸਾਹਿਬ। ਇਸ ਨਿਸ਼ਾਨ ਸਾਹਿਬ ਦੀ ਉਚਾਈ 255 ਫੁੱਟ ਵਾ। ਤੇ ਇਹ ਨਿਸ਼ਾਨ ਸਾਹਿਬ ਦੀ ਸਥਾਪਨਾ 24 ਫਰਵਰੀ ਜੋ 2016 ਨੂੰ ਸਥਾਪਿਤ ਕੀਤਾ ਗਿਆ। ਤੇ ਇਹ ਦੁਆ ਨਿਸ਼ਾਨ ਸਾਹਿਬ ਚਾਈਨਾ ਤੋਂ ਬਣ ਕੇ ਆਇਆ। ਇਹ ਦਿੱਲੀ ਤੇ ਚਾਈਨਾ ਦੇ ਅਮਰੀਕਾ ਦੇ ਇੰਜੀਨੀਅਰਾਂ ਦੀ ਸਲਾਹ ਨਾਲ ਤੇ ਹਾਈਡ੍ਰੋਲਿਕ ਸਿਸਟਮ ਨਾਲ ਬਣਾਇਆ ਗਿਆ ਆ। ਤੇ ਇਹ ਜੋ ਨਿਸ਼ਾਨ ਸਾਹਿਬ ਬਿਨਾਂ ਕੋਈ ਤਾਰ, ਬਿਨਾਂ ਕੋਈ ਸਪੋਰਟ ਤੋਂ ਆ, ਸਿਰਫ ਥੱਲਿਓਂ ਹਾਈਡ੍ਰੋਲਿਕ ਸਿਸਟਮ ਦੇ ਨਾਲ ਹੀ ਇਹਦਾ ਚੋਲਾ ਬਦਲਿਆ ਜਾਂਦਾ ਆ। ਤੇ ਇੱਥੇ ਵੀ ਸਾਰਾ ਕੁਛ ਇਹਦਾ ਲਿਖਿਆ, ਤੁਸੀਂ ਆਪ ਵੀਡੀਓ ਰੋਕ ਕੇ ਪੜ੍ਹ ਤਾਂ ਸਕਦੇ ਆ। ਤੇ ਉਸ ਤੋਂ ਬਾਅਦ ਗੁਰੂ ਘਰ ਦੇ ਸਾਹਮਣੇ ਇੱਕ ਬਹੁਤ ਵੱਡਾ ਪਾਰਕ ਬਣਾ ਕੇ ਵਿੱਚ ਇੱਕ ਓਮਕਾਰ ਬਣਾਇਆ ਜਾ ਰਿਹਾ। ਤੇ ਤੁਸੀਂ ਦੇਖਿਓ, ਤੇ ਆਉਣ ਵਾਲੇ ਟਾਈਮ 'ਤੇ ਇੱਕ ਐਲੂਮੀਨੀਅਮ ਦੀ ਸ਼ੀਟ ਲੱਦਣੀ ਤੇ ਫੇਰ ਪੂਰਾ ਇੱਕ ਓਮਕਾਰ ਦਿਸਣਾ ਆ। ਇਹ ਜੋ ਗੁਰੂ ਘਰ ਤਿਆਰ ਹੋ ਰਿਹਾ, ਜੋ ਇੱਕ ਓਮਕਾਰ ਤਿਆਰ ਹੋ ਰਿਹਾ, ਘੱਟੋ ਘੱਟ ਨਹੀਂ 200 ਤੋਂ 250 ਖੇਤਾਂ ਤੋਂ ਵੱਧ ਹੀ ਆ, ਮੇਰਾ ਅੰਦਾਜ਼ਾ ਇੰਨਾ ਕੁ ਆ, ਬਟ ਇਹਦਾ ਥੋੜ੍ਹਾ ਜ਼ਿਆਦਾ ਹੀ ਹੋਊਗਾ, ਘੱਟ ਨਹੀਂ ਮਤਲਬ। ਪਰ ਆਉਣ ਵਾਲੇ ਟਾਈਮ 'ਤੇ ਜਦੋਂ ਤਿਆਰ ਹੋ ਗਿਆ, ਬਹੁਤ ਵਧੀਆ ਲੱਗਣਾ ਤੇ ਗੁਰੂ ਘਰ ਵਧੀਆ ਲੱਗਣਾ। ਤੇ ਇੱਥੇ ਸਿੱਖਿਅਕ ਅਦਾਰੇ ਵੀ ਬਣਨੇ ਆ ਇਹਨਾਂ ਦੇ, ਤੇ ਮੈਡੀਕਲ ਵੀ ਬਣਨਾ ਆ, ਸਾਰੀਆਂ ਫੈਸਿਲਿਟੀਆਂ ਇੱਥੇ ਹੋਣੀਆਂ ਆ। ਉਹ ਤਾਂ ਸਾਹਮਣੇ ਹਲੇ ਏਕ ਓਮਕਾਰ ਦੇ ਉੱਪਰੋਂ ਦੀਂਹਦਾ ਤੇ ਆਹ ਤਾਂ ਮੇਨ ਗੇਟ ਬਣਨਾ ਆ। ਤਕਰੀਬਨ ਇੱਦਾਂ ਦਾ ਪੱਥਰ ਆ ਰਿਹਾ ਆ, ਹੋਰ ਵੀ ਉਹ ਤਿਆਰ ਹੋ ਰਿਹਾ। ਤੇ ਇਹ ਸੀ ਵਾ ਦਰਸ਼ਨ ਬੁਲੰਦਪੁਰੀ ਸਾਹਿਬ ਦੇ। ਤੇ ਮੈਂ ਸਵੇਰੇ ਦੀ ਅੱਜ ਤੇ ਸ਼ਾਮ ਤੱਕ ਮੁੜ ਗਿਆ ਸੀ। ਮੇਰਾ ਉੱਥੇ ਇੱਕ ਫਰੈਂਡ ਸੀ ਤੇ ਮੈਂ ਉੱਥੇ ਰੁਕਿਆ ਸੀ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟਾਂ 'ਤੇ ਦੱਸਿਓ ਤੁਸੀਂ ਪੰਜਾਬ ਵਿੱਚ ਕਿਹੜੀ ਇੱਦਾਂ ਦੀ ਜਗ੍ਹਾ ਜਿੱਥੇ ਮੈਂ ਨਹੀਂ ਹਲੇ ਪਹੁੰਚਾ। ਤੇ ਸ਼ੁਕਰੀਆ ਜੀ।